Chabbewal ਜਿਮਨੀ ਚੋਣ ਵੀਹ ਨਵੰਬਰ ਨੂੰ ਵੋਟਾਂ ਦੇ ਲਈ ਲੋੜੀਂਦੇ ਪ੍ਰਬੰਧ ਮੁਕੰਮਲ ਕਰ ਦਿੱਤੇ ਗਏ ਨੇ। ਜ਼ਿਲ੍ਹਾ ਡਿਪਟੀ ਕਮਿਸ਼ਨਰ ਦੇ ਵੱਲੋਂ ਪੋਲਿੰਗ ਪਾਰਟੀਆਂ ਨੂੰ ਵੋਟ ਕੇਂਦਰਾਂ ਦੇ ਲਈ ਰਵਾਨਾ ਕੀਤਾ ਗਿਆ। ਮੌਕੇ ਤੇ ਹੀ ਜ਼ਿਲ੍ਹਾ ਪੁਲਿਸ ਮੁਖੀ ਸੁਰਿੰਦਰ ਲਾਂਬਾ ਵੀ ਮੌਜੂਦ ਸਨ। ਉਹਨਾਂ ਕਿਹਾ ਕਿ ਵੋਟ ਪ੍ਰਕਿਰਿਆ ਨੂੰ ਪੂਰਨ ਤੌਰ ਤੇ ਸੁਰੱਖਿਅਤ ਢੰਗ ਦੇ ਨਾਲ ਮੁਕੰਮਲ ਕਰਨ ਦੇ ਲਈ ਵਿਧਾਨ ਸਭਾ ਹਲਕੇ ਚੁਤਾਲੀ ਦੇ ਵਿੱਚ ਪੰਦਰਾਂ ਸੌ ਤੋਂ ਵੱਧ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ। ਦੋ ਸੌ ਪੰਜ ਪੋਲਿੰਗ ਸਟੇਸ਼ਨ ਤੇ ਕੁੱਲ ਜੋ ਦੱਸਦੇ ਕਿ ਪੰਦਰਾਂ ਹਜ਼ਾਰ ਜਿਹੜਾ ਹੈ ਪੰਦਰਾਂ ਲੱਖ ਚੁਰਾਨਵੇਂ ਹਜ਼ਾਰ ਬੱਤੀ ਵੋਟਰਾਂ, ਜਿਨ੍ਹਾਂ ਦੇ ਵਿੱਚੋਂ ਕਿ ਦੱਸਦੇ ਕਿ ਪੁਰਸ਼ ਤੇ ਔਰਤਾਂ ਦੇ ਚਾਰ ਟਰਾਂਸਜੈਂਡਰ ਆਪਣੀ ਵੋਟ ਇਸਤੇਮਾਲ ਕਰਨਗੇ।
ਵਿਧਾਨ ਸਭਾ ਹਲਕਾ Chabbewal ਦੇ ਵਿੱਚ ਜਿਮਨੀ ਚੋਣਾਂ ਜਿਹੜੀਆਂ ਆ ਉਹਦਾ ਵੀਹ ਤਰੀਕ ਨੂੰ ਜਿਹੜੀਆਂ ਵੀਹ ਨਵੰਬਰ ਨੂੰ ਹੋਣ ਜਾ ਰਹੀਆਂ ਹਨ।
ਯਾਰ ਇੱਥੋਂ ਸਾਹਮਣੇ ਆ ਜਾਓ, ਬਾਰ-ਬਾਰ ਕਹੀ ਜਾਂਦਾ ਤੁਹਾਨੂੰ। ਆ ਸਾਹਮਣੇ ਬਹਿ ਜਾਓ, ਖਾਲੀ ਜਗ੍ਹਾ ਹੈਗੀ।
ਮੈਂ ਤਸਵੀਰਾਂ ਦਿਖਾਉਂਦਾ ਪਹਿਲਾਂ ਤੁਹਾਨੂੰ ਤਿਆਰੀਆਂ ਦੀਆਂ। ਤਿਆਰੀਆਂ ਜਿਹੜੀਆਂ ਨੇ ਪੂਰੀ ਤਰ੍ਹਾਂ ਮੁਕੰਮਲ ਹੋ ਚੁੱਕੀਆਂ, ਪਿੱਛੇ ਦੇਖ ਸਕਦੇ ਹੋ। ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਇਹ ਜਿਹੜੀ ਭਾਰੀ ਫੋਰਸ ਜਿਹੜੀ ਲਗਾਈ ਗਈ ਹੈ ਔਰ ਇੱਥੇ ਜਿਹੜੇ ਜ਼ਿਲ੍ਹਾ ਡਿਪਟੀ ਕਮਿਸ਼ਨਰ, ਐਸਐਸਪੀ ਸਾਹਿਬ ਅਤੇ ਹੋਰ ਜਿੰਨੇ ਵੀ ਉੱਚ ਅਧਿਕਾਰੀ ਹਨ ਉਹ ਇੱਥੇ ਮੌਜੂਦ ਹਨ।
ਆਪਣੇ ਬੀਐਸਐਫ ਆਈਟੀਬੀਪੀ ਦੇ ਆਲੇ ਦੁਆਲੇ ਇਹਨਾਂ ਨੂੰ ਬਿਠਾਓ ਜੀ। ਆ ਰਹੇ ਸਰ, ਬੀਐਸਐਫ ਵੀ ਆ ਗਈ।
ਪੋਲਿੰਗ ਪਾਰਟੀਆਂ ਜਿਹੜੀਆਂ ਹਨ ਉਹ ਵੀ ਮਸ਼ੀਨਾਂ ਦੇ ਕੇ, ਸਾਜੋ ਸਮਾਨ ਦੇ ਕੇ ਪੋਲਿੰਗ ਬੂਥਾਂ ਤੇ ਭੇਜਿਆ ਜਾ ਰਿਹਾ ਹੈ ਔਰ ਪੈਰਾ ਮਿਲਟਰੀ ਫੋਰਸ ਵੀ ਜਿਹੜੀ ਹੈ ਉਹ ਲਗਾਈ ਗਈ ਹੈ।
ਉਹ ਸਾਹਮਣੇ ਖਾਲੀ ਆ, ਉੱਥੇ ਜਾਓ ਜੀ, ਇੱਕ ਲਾਈਨ ਛੱਡ ਦਿਓ ਜਾਣ ਵਾਸਤੇ।
ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਔਰ ਜੇ ਗੱਲਬਾਤ ਕਰਦੇ ਹਾਂ ਵੋਟਰਾਂ ਦੀ, ਤਾਂ ਵੋਟਰਾਂ ਦੀ ਕੁੱਲ ਗਿਣਤੀ ਜਿਹੜੀ ਹੈ ਉਹ ਇੱਕ ਲੱਖ ਉਨਾਹਠ ਹਜ਼ਾਰ ਚਾਰ ਸੌ ਬੱਤੀ ਹੈ, ਜਿਹਦੇ ਵਿੱਚ ਤਿਰਾਸੀ ਹਜ਼ਾਰ ਸੱਤ ਸੌ ਚਾਰ ਜਿਹੜੇ ਨੇ ਉਹ ਪੁਰਸ਼ ਨੇ ਤੇ ਪਝੱਤਰ ਹਜ਼ਾਰ ਸੱਤ ਸੌ ਚੌਵੀ ਜਿਹੜੀਆਂ ਨੇ ਉਹ ਔਰਤਾਂ ਨੇ ਔਰ ਇਸੇ ਤਰ੍ਹਾਂ ਦੇ ਨਾਲ ਚਾਰ ਜਿਹੜੇ ਨੇ ਟਰਾਂਸਜੈਂਡਰ ਹਨ। ਔਰ ਤੇਈ ਤਰੀਕ ਨੂੰ ਜਿਹੜਾ ਰਿਜ਼ਲਟ ਆਉਣਗੇ। ਔਰ ਇਸੇ ਤਰ੍ਹਾਂ ਨਾਲ ਤੁਹਾਨੂੰ ਦੂਸਰੀ ਤਰਫ ਦਿਖਾਲਦੇ ਹਾਂ ਜਿੱਥੇ ਕਿ ਜਿਨ੍ਹਾਂ ਦੀ ਡਿਊਟੀ ਲਗਾਈ ਗਈ ਹੈ, ਚਾਹੇ ਉਹ ਟੀਚਰ ਸਾਹਿਬਾਨ ਹੋਰ ਡਿਪਾਰਟਮੈਂਟਾਂ ਦੇ ਹਨ, ਉਹਨਾਂ ਦੀਆਂ ਟੀਮਾਂ ਜਿਹੜੀਆਂ ਪੋਲਿੰਗ ਬੂਥਾਂ ਤੇ ਜਿਹੜੀਆਂ ਪੋਲਿੰਗ ਟੀਮਾਂ ਰਵਾਨਾ ਹੋ ਰਹੀਆਂ ਹਨ। ਪੋਲਿੰਗ ਬੂਥਾਂ ਤੇ ਟੀਮਾਂ ਜਿਹੜੀਆਂ ਜਾ ਰਹੀਆਂ ਹਨ। ਜ਼ਿਲ੍ਹਾ ਡਿਪਟੀ ਕਮਿਸ਼ਨਰ ਸ਼੍ਰੀਮਤੀ ਕੋਮਲ ਮਿੱਤਲ ਟੀਮਾਂ ਨੂੰ ਮਿਲਣ ਲਈ ਆਏ ਹਨ, ਜਾਂਚ ਕਰਨ ਲਈ ਆਏ ਹਨ। ਉਹਨਾਂ ਦੇ ਨਾਲ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਔਰ ਏਡੀਸੀ ਸਾਹਿਬ ਵੀ ਇੱਥੇ ਮੌਜੂਦ ਹਨ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਟੀਮਾਂ ਨੂੰ ਮਿਲ ਰਹੇ, ਉਹਨਾਂ ਦੀ ਹੌਸਲਾ ਅਫਜ਼ਾਈ ਕਰ ਰਹੇ ਹੈ ਔਰ ਪੂਰੀ ਤਨਦੇਹੀ ਦੇ ਨਾਲ ਕੰਮ ਕਰਨ ਲਈ ਕਿਹਾ ਜਾ ਰਿਹਾ ਹੈ। ਇਹ ਤਸਵੀਰਾਂ ਹੁਸ਼ਿਆਰਪੁਰ ਦੇ ਰਿਆਤ ਬਾਹਰਾ ਕਾਲਜ ਦੀਆਂ ਹਨ ਔਰ ਦੀ ਕੋਈ ਮੁਲਾਜ਼ਮ ਨੂੰ ਕੋਈ ਇਹ ਤੰਗੀ ਜਾਂ ਪਰੇਸ਼ਾਨ ਨਾ ਪਰੇਸ਼ਾਨੀ ਨਾ ਹੋਵੇ, ਜਿਸ ਨੂੰ ਲੈ ਕੇ ਉਹ ਪੁੱਛ ਪੜਤਾਲ ਕਰ ਰਹੇ ਹਨ। ਜਿਹੜਾ ਡੀਸੀ ਸਾਹਿਬ ਨੇ ਅੱਜ ਮੁਆਇਨਾ ਕੀਤਾ, ਦੌਰਾ ਕੀਤਾ, ਸ਼ਾਮ ਤੱਕ ਇਹ ਸਾਰੀਆਂ ਟੀਮਾਂ ਜਿਹੜੀਆਂ ਇਹ ਸਾਰੀਆਂ ਟੀਮਾਂ ਵਿਧਾਨ ਸਭਾ ਖੇਤਰ ਦੇ ਵਿੱਚ ਜਿਹੜੇ ਦੋ ਸੌ ਪੰਜ ਪੋਲਿੰਗ ਸਟੇਸ਼ਨ ਹਨ ਉਹਨਾਂ ਤੇ ਪਹੁੰਚ ਜਾਣਗੀਆਂ ਔਰ ਕੱਲ ਸਵੇਰੇ ਪੂਰੀ ਤਿਆਰੀ ਦੇ ਨਾਲ, ਪੂਰੇ ਸੁਰੱਖਿਆ ਪ੍ਰਬੰਧਾਂ ਦੇ ਨਾਲ ਜਿਹੜੇ ਪੋਲਿੰਗ ਸ਼ੁਰੂ ਹੋਵੇਗੀ। ਸ਼ਾਮ ਤੱਕ ਇਹ ਪੋਲਿੰਗ ਜਿਹੜੀ ਹੈ ਹੋਵੇਗੀ ਔਰ ਤੇਈ ਤਰੀਕ ਨੂੰ, ਤੇਈ ਨਵੰਬਰ ਨੂੰ ਜਿਹੜੇ ਰਿਜ਼ਲਟ ਆਉਣਗੇ। ਸਹਿਯੋਗੀ ਦੀਪਕ ਦੇ ਨਾਲ ਹੁਸ਼ਿਆਰਪੁਰ ਤੋਂ ਮੈਂ ਸੁਨੀਲ ਲਾਖਾ, indianews punjab ਲਈ।
ਜੀ, ਅੱਜ ਅਸੀਂ ਇੱਥੇ ਡਿਸਪੈਚ ਸੈਂਟਰ ਤੇ ਪੰਜਾਬ ਪੁਲਿਸ, ਆਈਟੀਬੀਪੀ, ਬੀਐਸਐਫ ਤੇ ਪੀਏਪੀ ਦੇ ਮੁਲਾਜ਼ਮਾਂ ਦੀ ਬਰੀਫਿੰਗ ਕੀਤੀ ਹੈਗੀ, ਜਿਹੜੀ ਸਾਡੀ ਪੋਲਿੰਗ ਪਾਰਟੀਆਂ ਦੇ ਨਾਲ ਜਾਣਗੇ ਮੁਲਾਜ਼ਮ, ਉਹਨਾਂ ਦੀ ਸੁਰੱਖਿਆ ਵਾਸਤੇ। ਨਾਲ ਹੀ ਜਿਹੜੀ ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀਆਂ, ਉਹਨਾਂ ਦੇ ਮੁਲਾਜ਼ਮਾਂ ਦੀ ਵੀ ਬਰੀਫਿੰਗ ਕੀਤੀ ਹੈਗੀ। ਅਸੀਂ ਪੂਰੀ ਚੋਣ ਵਿਵਸਥਾ 'ਚ ਜਿਹੜੇ ਹੈਗੇ ਪੈਟਰੋਲਿੰਗ ਪਾਰਟੀ ਤੇ ਪੋਲਿੰਗ ਲੋਕੇਸ਼ਨਸ ਤੇ ਸਾਢੇ ਛੇ ਸੌ ਮੁਲਾਜ਼ਮ ਲਾ ਰਹੇ ਹੈਗੇ। ਉਸ ਤੋਂ ਇਲਾਵਾ ਬਾਕੀ ਸਾਰੀ ਜਿਹੜੀ ਅਹ, ਸਾਡੀ ਲਾਅ ਐਂਡ ਆਰਡਰ ਡਿਊਟੀਜ਼ ਹੈਗੀ, ਨਾਕਾਬੰਦੀਆਂ ਹੈਗੀਆਂ, ਹੋਰ ਜਿਹੜਾ ਪੂਰੇ ਜ਼ਿਲ੍ਹੇ ਦੀ ਸੀਲਿੰਗ ਹੈਗੀ, ਇੰਟਰਸਟੇਟ ਬਾਰਡਰਸ ਜਿਹੜੇ ਹੈਗੇ ਉਹ ਸੀਲਿੰਗ ਹੈਗੀ, ਉਹ ਸਾਰੇ ਮਿਲਾ ਕੇ ਤੇਰਾਂ ਸੌ ਮੁਲਾਜ਼ਮ ਅਸੀਂ ਅ, ਅੜਤਾਲੀ ਘੰਟਿਆਂ ਦੇ ਡਿਪਲੋਇਮੈਂਟ 'ਚ ਡਿਪਲੋਏ ਕਰ ਰਹੇ ਹਾਂ ਪੂਰੇ ਜ਼ਿਲ੍ਹੇ 'ਚ, ਤੇ ਜਿਹਦੇ ਵਿੱਚੋਂ ਸਾਢੇ ਛੇ ਸੌ ਤੋਂ ਜ਼ਿਆਦਾ ਮੁਲਾਜ਼ਮ ਕੇਵਲ chabbewal ਹਲਕੇ 'ਚ ਡਿਪਲੋਏ ਕੀਤੇ ਜਾ ਰਹੇ ਨੇ। ਚੋਣ ਪ੍ਰਕਿਰਿਆ ਨੂੰ ਬੜਾ ਟਰਾਂਸਪੇਰੈਂਟ ਤਰੀਕੇ ਨਾਲ, ਬੜਾ ਸ਼ਾਂਤੀਪੂਰਨ ਤੇ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਡਿਪਲੋਇਮੈਂਟ ਕੀਤਾ ਗਿਆ ਹੈਗਾ। ਡੀਸੀ ਸਾਹਿਬ ਵੱਲੋਂ ਤੇ ਮੇਰੇ ਵੱਲੋਂ ਇਹਨਾਂ ਦੇ ਸਾਰੇ ਮੁਲਾਜ਼ਮਾਂ ਦੀ ਬਰੀਫਿੰਗ ਕੀਤੀ ਗਈ ਹੈਗੀ ਤੇ ਇਹਨਾਂ ਨੂੰ ਸਾਰੀ ਈਵੀਐਮ ਸਿਕਿਉਰਿਟੀ ਬਾਰੇ, ਐਟ the same time ਜਿਹੜਾ ਅ, ਦੋ ਸੌ ਮੀਟਰ ਤੋਂ ਦੂਰ ਲੋਕੇਸ਼ਨਸ ਤੇ ਪੋਲਿੰਗ ਪਾਰਟੀਆਂ ਦੇ ਟੈਂਟ ਲੱਗਣ ਬਾਰੇ ਔਰ ਕਿਸੇ ਵੀ ਉੱਥੇ ਵੋਟਰ ਨੂੰ ਬਿਨ ਮੋਬਾਈਲ ਦੇ ਨਾਲ ਐਂਟਰੀ ਨਹੀਂ ਦੇਣ ਬਾਰੇ ਬਰੀਫ ਕੀਤਾ ਗਿਆ ਹੈਗਾ। ਉਸ ਤੋਂ ਇਲਾਵਾ ਵੀ ਹੋਰ ਹਰ ਚੀਜ਼ ਬਾਰੇ ਬਾਰੀਕੀ ਨਾਲ ਬਰੀਫ ਕੀਤਾ ਗਿਆ ਹੈਗਾ। ਅਸੀਂ ਸਾਰੇ ਕਮਿਟਡ ਹਾਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਤੇ ਅਸੀਂ ਨਿਸ਼ਚਿਤ ਰੂਪ ਤੋਂ ਇੱਕ ਚੰਗਾ ਅ, ਸੁਰੱਖਿਅਤ ਇਲੈਕਸ਼ਨ ਕਰਾਵਾਂਗੇ। ਮੇਰੀ ਤੁਹਾਡੇ ਰਾਹੀਂ ਸਾਰੇ ਵੋਟਰਾਂ ਨੂੰ ਬੇਨਤੀ ਹੈਗੀ ਕਿ ਵੱਧ ਚੜ੍ਹ ਕੇ ਇਸ ਜਿਹੜੇ ਡੈਮੋਕ੍ਰੇਸੀ ਦੇ ਪਰਵ ਤੇ ਅ, ਸਾਰੇ ਪਾਰਟਿਸਿਪੇਟ ਕਰਨ, ਜਿਹੜੀ ਡੈਮੋਕ੍ਰੇਸੀ ਹੈਗੀ ਉਹਨੂੰ ਸਟਰੈਂਥਨ ਕਰਨ ਤੇ ਆਪਣਾ ਹਲਕੇ chabbewal ਦੇ ਜਿਹੜੇ ਬਾਈ ਇਲੈਕਸ਼ਨ ਹੈਗੇ ਉਹ 'ਚ ਬੜੀ ਤਾਦਾਦ 'ਚ ਪਾਰਟਿਸਿਪੇਟ ਕਰਕੇ ਵੋਟਾਂ ਪਾਉਣ, ਸੋ that ਕਿ ਇੱਕ ਚੰਗਾ ਇਲੈਕਸ਼ਨ ਜਿਹੜਾ ਹੈ ਕਲੋਜ਼ ਕੀਤਾ ਜਾਵੇ।
ਸਰ, ਕੋਈ ਸੈਂਸਿਟਿਵ ਬੂਥ ਤਾਂ ਨਹੀਂ ਹੈਗਾ chabbewal?
ਸਾਡੀ ਪੱਚੀ ਲੋਕੇਸ਼ਨਸ ਹੈਗੀ ਜਿਹੜੀ ਅਸੀਂ ਵਲਨਰੇਬਲ ਆਇਡੈਂਟੀਫਾਈ ਕੀਤੀ ਵੀ ਹੈਗੀ ਕੰਸਰਨਡ ਐਸਡੀਐਮਸ ਵੱਲੋਂ ਤੇ ਕੰਸਰਨਡ ਡੀਐਸਪੀਜ਼ ਵੱਲੋਂ। ਉੱਥੇ ਜਿਹੜਾ ਹੈਗਾ ਐਜ਼ ਪਰ ਕ੍ਰਾਈਟੇਰੀਆ ਉੱਥੇ ਸੀਏਪੀਐਫ ਦੇ ਜਿਹੜੇ ਮੁਲਾਜ਼ਮ ਆਪਣੇ ਆਈਟੀਬੀਪੀ ਦੇ ਜਾਂ ਬੀਐਸਐਫ ਦੇ ਜਾਂ ਸਟੇਟ ਆਰਮਡ ਪੁਲਿਸ ਫੋਰਸ ਦੇ, ਉਹਨਾਂ ਦੇ ਨਾਲ ਤੈਨਾਤੀ ਕੀਤੀ ਗਈ ਹੈਗੀ।
chabbewal ਦੀ ਜਿਮਨੀ ਚੋਣਾਂ ਕੱਲ੍ਹ ਹੋਣ ਜਾ ਰਹੀਆਂ। ਮਿਤੀ ਵੀਹ ਤਰੀਕ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਵੋਟਾਂ ਪੈਣਗੀਆਂ। ਇਸ ਦੇ ਲਈ ਅੱਜ ਇੱਥੇ ਮਿਤੀ ਉੱਨੀ ਨੂੰ ਅਸੀਂ ਟੀਮ ਸਾਰੀ ਡਿਸਪੈਚ ਕਰ ਰਹੇ ਹਾਂ। ਮੇਰੇ ਤੇ ਐਸਐਸਪੀ ਸਾਹਿਬ ਵੱਲੋਂ ਸਾਰੀ ਹੀ ਪੈਟਰੋਲਿੰਗ ਪਾਰਟੀਆਂ, ਪੁਲਿਸ ਪਾਰਟੀਆਂ ਤੇ ਪੋਲਿੰਗ ਪਾਰਟੀਆਂ ਨੂੰ ਬਰੀਫਿੰਗ ਦਿੱਤੀ ਜਾ ਰਹੀ ਹੈ ਕਿ ਤੁਸੀਂ ਕਿਸ ਤਰ੍ਹਾਂ ਮੁਸਤੈਦ ਹੋ ਕੇ ਇਹ ਯਕੀਨੀ ਬਣਾਉਣਾ ਹੈ ਕਿ ਸਾਡੇ ਫੇਅਰ ਐਂਡ ਟਰਾਂਸਪੇਰੈਂਟ elections ਹੋਣ। ਹਲਕਾ chabbewal ਦੇ ਵਿੱਚ ਕੁੱਲ ਦੋ ਸੌ ਪੰਜ ਪੋਲਿੰਗ ਸਟੇਸ਼ਨਸ ਨੇ। ਸਾਰੇ ਹੀ ਪੋਲਿੰਗ ਸਟੇਸ਼ਨਸ ਦੇ ਉੱਤੇ ਪੋਲਿੰਗ ਪਾਰਟੀਆਂ ਪੂਰੀ ਕਰਕੇ ਅੱਜ ਟੀਮਾਂ ਰਵਾਨਾ ਹੋ ਜਾਣਗੀਆਂ, ਜਿਹੜੀ ਕਿ ਰਾਤੀ ਉੱਥੇ ਹੀ ਰਹਿਣਗੀਆਂ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਕੱਲ੍ਹ ਵੋਟਾਂ ਪੈਣਗੀਆਂ। ਮੈਂ ਹਲਕਾ chabbewal ਦੇ ਸਾਰੇ ਹੀ ਵੋਟਰਸ ਨੂੰ ਅਪੀਲ ਕਰਦੀ ਹਾਂ ਕਿ ਅਸੀਂ ਵੱਧ ਤੋਂ ਵੱਧ ਹਿੱਸੇਦਾਰੀ ਪਾਣੀ ਹੈ ਇਹਨਾਂ ਚੋਣਾਂ ਦੇ ਵਿੱਚ ਤੇ ਅਸੀਂ ਆਪਣੀ ਵੋਟ ਜ਼ਰੂਰ ਪਾਣੀ ਹੈ।
ਮੈਮ, ਇਨ ਕੇਸ ਕਿਤੇ ਈਵੀਐਮ ਮਸ਼ੀਨ ਖਰਾਬ ਹੁੰਦੀ ਹੈ ਤਾਂ ਟਾਈਮਿੰਗ ਸੇਮ ਰਹੇਗੀ ਜਾਂ ਉਹਨਾਂ ਨੂੰ ਉਨਾ ਵੱਧ ਟਾਈਮ ਦਿੱਤਾ ਜਾਵੇਗਾ ਉਸ
ਜੀ, VOTING ਦਾ ਟਾਈਮ ਸਵੇਰੇ ਸੱਤ ਤੋਂ ਲੈ ਕੇ ਸ਼ਾਮ ਤੱਕ ਛੇ ਵਜੇ ਤੱਕ ਰਹੇਗਾ। ਛੇ ਵਜੇ ਤੱਕ ਜਿੰਨੇ ਵੀ ਵੋਟਰਸ ਆ ਗਏ ਪੋਲਿੰਗ ਸਟੇਸ਼ਨਸ ਦੇ ਉੱਤੇ, ਉਹਨਾਂ ਸਾਰਿਆਂ ਦੀ ਵੋਟ ਪਵਾਈ ਜਾਏਗੀ। ਜੇਕਰ ਬਾਈ ਚਾਂਸ ਕਿਤੇ ਕੋਈ VOTING machine ਦੇ ਵਿੱਚ ਕੋਈ ਡਿਫੈਕਟ ਆ ਜਾਂਦਾ ਹੈ, ਸਭ ਤੋਂ ਪਹਿਲਾਂ ਤਾਂ ਸਾਡੀ ਟੀਮ ਉੱਥੇ ਮੁਸਤੈਦ ਰਹੇਗੀ। ਸਾਡੇ ਕੋਲ ਬੈਲ ਦੇ ਇੰਜੀਨੀਅਰਸ ਵੀ ਹੈ। ਹਲਕੇ ਦੇ ਵਿੱਚ ਦੋ ਇੰਜੀਨੀਅਰਸ ਆਏ ਹੋਏ ਨੇ, ਜੋ ਕਿ ਤੁਰੰਤ ਪਹੁੰਚ ਕੇ ਮਸ਼ੀਨਸ ਨੂੰ ਠੀਕ ਕਰ ਦੇਣਗੇ। ਬਾਈ ਚਾਂਸ ਮਸ਼ੀਨ ਰਿਪਲੇਸ ਕਰਨੀ ਪੈਂਦੀ ਹੈ ਤਾਂ ਸਾਡੀ ਰਿਜ਼ਰਵ ਮਸ਼ੀਨ ਵੀ ਵਿਸਿਨਿਟੀ ਦੇ ਵਿੱਚ ਸੈਕਟਰ ਮੈਜਿਸਟ੍ਰੇਟਸ ਦੇ ਕੋਲ ਹੀ ਰਹਿਣੀ ਹੈ ਤੇ ਮਸ਼ੀਨ ਨੂੰ ਤੁਰੰਤ ਰਿਪਲੇਸ ਕਰ ਦਿੱਤਾ ਜਾਵੇਗਾ। ਕਿਸੇ ਕਾਰਨਵਸ਼ ਛੇ ਵਜੇ ਤੱਕ VOTING ਪੂਰੀ ਨਹੀਂ ਹੋ ਪਾਉਂਦੀ ਤਾਂ ਛੇ ਵਜੇ ਤੱਕ ਜਿੰਨਾ ਵੀ ਵੋਟਰ ਸਾਡੇ ਪੋਲਿੰਗ ਸਟੇਸ਼ਨ ਤੇ ਹੋਏਗਾ, ਲਾਈਨ 'ਚ ਲੱਗਾ ਹੋਏਗਾ, ਸਾਰਿਆਂ ਨੂੰ ਹੀ ਟੋਕਨ ਨੰਬਰ ਦੇ ਕੇ ਯਕੀਨੀ ਬਣਾਇਆ ਜਾਏਗਾ ਕਿ ਜਿੰਨੇ ਵੀ ਵੋਟਰਸ ਆਏ ਨੇ, ਉਹ ਆਪਣੀ ਵੋਟ ਜ਼ਰੂਰ ਕਾਸਟ ਕਰਨ।